Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਮਰਦਾਸ ਸਾਹਿਬ, ਤਿਨਾਂ ਦੀ ਪਵਿੱਤਰ ਬਾਣੀ anand sahib ਦੀ ਵਿਚਾਰ ਦੇ ਨਾਲ ਅਸੀਂ ਸਾਰੇ ਜੁੜ ਰਹੇ ਹਾਂ। ਪਿੱਛੇ ਅਸੀਂ ਬਾਰਾਂ ਪੌੜੀਆਂ anand sahib ਦੀ, ਉਸ ਦੀ ਵਿਚਾਰ ਕਰ ਰਹੇ ਹਾਂ। Today we are going to discuss the thirteenth ਪੌੜੀ, ਤੇਰ੍ਹਵੀਂ ਪੌੜੀ anand sahib ਦੀ ਅੱਜ ਅਸੀਂ ਵਿਚਾਰ ਕਰਾਂਗੇ। ਇਸ ਦੀ ਪਹਿਲੀ ਪੰਕਤੀ, the first line of this ਪੌੜੀ is sur nar mun jan amrit khojde, ਸੋ ਅੰਮ੍ਰਿਤ ਗੁਰ ਤੇ ਪਾਇਆ। ਇਸ ਪੌੜੀ ਦੇ ਵਿੱਚ ਅੰਮ੍ਰਿਤ ਜਿਹੜਾ ਸ਼ਬਦ ਹੈ, ਬੜਾ ਇੰਪੋਰਟੈਂਟ ਹੈ। ਹਜ਼ਾਰਾਂ ਸਾਲਾਂ ਤੋਂ, ਇਨਫੈਕਟ ਧੁਰ ਕਾਲ ਤੋਂ ਹੀ ਬੰਦਾ ਕੋਸ਼ਿਸ਼ ਇਹ ਕਰਦਾ ਆਇਆ, ਮਨੁੱਖ ਦੀ ਇਹੀ ਐਫਰਟਸ ਰਹੇ ਨੇ, ਇਹੀ ਕੋਸ਼ਿਸ਼ ਰਹੀ ਹੈ ਕਿ ਮੈਂ ਮਰਾਂ ਨਾ। Everyone wants to become immortal. ਉਹਦੇ ਲਈ ਕਿਸੇ ਨੇ ਕੋਈ ਪਾਣੀ ਲੱਭਿਆ, ਉਹਨੂੰ ਆਬੇ ਹਯਾਤ ਬੋਲਿਆ, ਕਿਸੇ ਨੇ ਅੰਮ੍ਰਿਤ ਕਿਹਾ। ਦ ਵਰਡ ਅੰਮ੍ਰਿਤ ਜਿਹੜਾ ਲਫ਼ਜ਼ ਹੈ, ਮ੍ਰਿਤਿੂ ਤੋਂ ਬਣਿਆ ਹੈ। ਜਿਹਨੂੰ ਮ੍ਰਿਤਿੂ ਨਾ ਆਵੇ ਜਾਂ ਜਿਹਨੂੰ ਪੀਣ ਦੇ ਨਾਲ, ਜਿਹਨੂੰ ਗ੍ਰਹਿਣ ਕਰਨ ਦੇ ਨਾਲ ਮ੍ਰਿਤਿੂ ਨਾ ਆਵੇ, ਅੰਮ੍ਰਿਤ ਹੋ ਜਾਣਾ। ਤਾਂ ਕੋਈ ਐਸੀ ਚੀਜ਼ ਜਿਹਨੂੰ ਖਾਣ ਨਾਲ ਜਾਂ ਪੀਣ ਨਾਲ ਜਾਂ ਕਿਸੇ ਤਰੀਕੇ ਨਾਲ ਸਾਡੀ ਮੌਤ ਟਲ ਜਾਵੇ, ਅਸੀਂ ਮਰੀਏ ਨਾ। ਹੁਣ ਗੁਰਬਾਣੀ ਦੇ ਵਿੱਚ ਸਰੀਰਕ ਮੌਤ ਬਾਰੇ, ਜੋ ਫਿਜ਼ੀਕਲ ਬਾਡੀ ਹੈ, ਇਹਦੀ ਡੈਥ ਬਾਰੇ ਤਾਂ ਸਾਫ਼-ਸਾਫ਼ ਹੀ ਕਿਹਾ ਹੈ ਕਿ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਜਿਹੜੀ ਵੀ ਚੀਜ਼ ਪੈਦਾ ਹੋਈ ਹੈ, anything which has which is born has to die. ਜੋ ਪੈਦਾ ਹੋਇਆ ਉਹਨੇ ਮਰਨਾ ਹੈ। ਤਾਂ ਸਰੀਰ ਦੇ ਮਰਨ ਦੀ ਇੱਥੇ ਅੰਮ੍ਰਿਤ ਨਾਲ ਕੋਈ ਜੋ ਰਿਲੇਸ਼ਨ ਗੁਰਬਾਣੀ ਜਾਂ ਗੁਰਮਤ ਮੁਤਾਬਕ ਨਹੀਂ। ਜਦੋਂ ਗੁਰੂ ਗ੍ਰੰਥ ਸਾਹਿਬ 'ਚ ਭਗਤ ਕਬੀਰ ਜੀ ਇਹ ਗੱਲ ਕਹਿੰਦੇ ਨੇ, ਮੈਂ ਨਾ ਮਰੂੰ ਮਰਬੋ ਸੰਸਾਰਾ, I'm not going to die, ਮੈਂ ਨਹੀਂ ਮਰਨਾ, ਦੁਨੀਆ ਮਰਦੀ ਪਈ ਆ। ਅਬ ਮੋਹਿ ਮਿਲਿਓ ਹੈ ਜੀਆਵਣ ਹਾਰਾ, ਮੈਨੂੰ ਹੁਣ ਜੀਵਨ ਦੇਣ ਵਾਲਾ ਮਿਲ ਗਿਆ। ਉੱਥੇ ਸਰੀਰਕ ਮੌਤ ਦੀ ਗੱਲ ਨਹੀਂ ਹੋ ਰਹੀ। He is not talking about physical death because he is, ਜੇ ਫਿਜ਼ੀਕਲੀ ਦੇਖੀਏ, ਸਰੀਰਕ ਤੌਰ ਤੇ ਦੇਖੀਏ ਤੇ ਕਬੀਰ ਜੀ ਅੱਜ ਸਾਡੇ ਵਿੱਚ ਨਹੀਂ। ਮਰਨ ਦੀ ਗੱਲ ਹੈਗੀ ਹੈ ਵਿਕਾਰਾਂ ਦੇ ਵਿੱਚ। ਅਸੀਂ ਮਰਦੇ ਹਾਂ ਨਫ਼ਰਤ ਵਿੱਚ, ਅਸੀਂ ਮਰਦੇ ਹਾਂ ਈਰਖਾ ਦੇ ਵਿੱਚ। We die in hate, envy, jealousy, greed, ਲਾਲਚ ਵਿੱਚ। ਇਹ ਹੈ ਨਿਤ ਦੀ ਮੌਤ, ਰੋਜ਼ਾਨਾ ਦਾ ਮਰਨਾ। ਕਬੀਰ ਮਰਤਾ ਮਰਤਾ ਜਗ ਮੁਆ, ਦੁਨੀਆ ਭਰ ਸਾਰੇ ਲੋਕ ਇਹਨਾਂ ਵਿਕਾਰਾਂ 'ਚ ਮਰ ਰਹੇ। We are dying in vices every day. ਇਸ ਤੋਂ ਜਿਹੜੀ ਚੀਜ਼ ਸਾਨੂੰ ਬਚਾ ਲਵੇ, ਅਸੀਂ ਲਾਲਚ ਵਿੱਚ ਨਾ ਮਰੀਏ, ਅਸੀਂ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਵਿੱਚ ਨਾ ਮਰੀਏ, ਅਸੀਂ ਨਫ਼ਰਤ ਈਰਖਾ ਵਿੱਚ ਨਾ ਮਰੀਏ, ਕਿਹੜੀ ਚੀਜ਼ ਹੈ ਸਾਨੂੰ ਬਚਾ ਲਵੇ? ਤਾਂ ਗੁਰਮਤ ਵਿੱਚ, ਗੁਰਬਾਣੀ ਵਿੱਚ ਅੰਮ੍ਰਿਤ ਹੈ ਉਹ ਬਾਣੀ, ਉਹ ਗਿਆਨ, ਉਹ ਸਮਝ। ਸੋ ਉਹ ਗਿਆਨ, ਉਹ ਰੱਬੀ ਗੁਣ ਜਿਹੜਾ ਸਾਨੂੰ ਵਿਕਾਰਾਂ ਤੋਂ ਬਚਾ ਲਵੇ, ਉਹਨੂੰ ਅੰਮ੍ਰਿਤ ਕਿਹਾ ਹੈ। ਉਹ ਸਮਝ, that wisdom, that knowledge which liberates us from vices in which we die daily. ਜਿਹੜੇ ਵਿਕਾਰਾਂ 'ਚ ਅਸੀਂ ਰੋਜ਼ ਮਰ ਰਹੇ ਹਾਂ, ਚਿੰਤਾ, ਫਿਕਰ, ਡਰ ਵਿੱਚ, ਕੰਪੈਰੀਜ਼ਨਸ, ਇੱਕ ਦੂਜੇ ਨਾਲ ਤੁਲਨਾ ਕਰਕੇ ਅੰਦਰ ਈਰਖਾ ਪਾਲ, ਇਹ ਮਰਨਾ ਹੈ। ਨਫ਼ਰਤ ਰੋਜ਼ਾਨਾ ਦਾ ਮਰਨਾ ਹੈ। ਵੈਂਜੈਂਸ, ਹੇਟਰਡ, ਬਦਲੇ ਦੀ ਭਾਵਨਾ, ਕਈ ਕੁਝ। ਇਹਨਾਂ ਤੋਂ ਜਦੋਂ ਅਸੀਂ ਬਚਦੇ, ਫਿਰ ਅਸੀਂ ਮਰਦੇ ਨਹੀਂ। ਅਬ ਮੋਹਿ ਮਿਲਿਓ ਹੈ ਜੀਆਵਣ ਹਾਰਾ। ਜਦੋਂ ਮੈਨੂੰ ਜਦੋਂ ਮੇਰਾ ਧਿਆਨ ਉਸ ਓੰਕਾਰ ਵੱਲ ਹੋ ਜਾਂਦਾ, ਮੈਨੂੰ ਸਮਝ ਆ ਜਾਂਦੀ, ਜਦੋਂ ਅਸੀਂ ਉਹਦੇ ਨਾਲ ਇੱਕ ਹੁੰਨੇ ਆ, ਫਿਰ ਅਸੀਂ ਮਰਦੇ ਨਹੀਂ। ਸਰੀਰਕ ਮੌਤ ਤੇ ਸਾਰਿਆਂ ਨੂੰ ਹੀ ਆਉਂਦੀ ਹੈ। ਤੋ ਇੱਥੇ ਇਸ ਪੌੜੀ ਵਿੱਚ ਜਾਂ ਅੱਗੇ ਵੀ ਗੁਰਬਾਣੀ ਵਿੱਚ ਜਦੋਂ ਵੀ ਲਫ਼ਜ਼ ਅੰਮ੍ਰਿਤ ਆਵੇ ਤਾਂ ਯਾਦ ਰੱਖਣਾ, ਅੰਮ੍ਰਿਤ ਉਹ ਗੁਣ, ਉਹ ਸਮਝ, ਉਹ ਗਿਆਨ ਜਿਹਦੇ ਨਾਲ ਅਸੀਂ ਵਿਕਾਰਾਂ ਤੋਂ ਛੁੱਟ ਜਾਂਦੇ ਹਾਂ, ਉਹਨੂੰ ਅੰਮ੍ਰਿਤ ਕਿਹਾ ਹੈ। ਤੋ ਸੁਰ ਨਰ ਮੁਨ ਜਨ, ਸਾਰੇ ਹੀ, ਸਾਰੇ ਲੋਕ ਹੀ। ਸੁਰ ਵੈਸੇ ਦੇਵਤਿਆਂ ਨੂੰ ਕਿਹਾ ਜਾਂਦਾ ਹੈ, ਨਰ ਬੰਦੇ ਨੂੰ, ਮਨੁੱਖ ਨੂੰ ਕਿਹਾ ਜਾਂਦਾ ਹੈ, ਮੁਨ ਰਿਸ਼ੀ ਮੁਨੀ ਤਪਸਵੀ, ਜਨ ਜਿਹੜੇ ਸੇਵਾ ਕਰਨ ਵਾਲੇ। ਤੋ ਜੇ ਅਸੀਂ ਸਾਰਾ ਕੁੱਲ ਮਿਲਾ ਕੇ ਕਹੀਏ ਤੇ ਹਰ ਕੋਈ ਹੀ ਸ਼ੁਰੂ ਤੋਂ, ਆਦਿ ਕਾਲ ਤੋਂ ਹੀ ਅੰਮ੍ਰਿਤ ਖੋਜਦੇ, ਅੰਮ੍ਰਿਤ ਲੱਭ ਰਿਹਾ, ਕੋਈ ਐਸੀ ਚੀਜ਼ ਮਿਲ ਜਾਵੇ ਕਿ ਮੈਂ ਮਰਾਂ ਨਾ। ਸੋ ਅੰਮ੍ਰਿਤ ਗੁਰ ਤੇ ਪਾਇਆ। ਗੁਰ ਰਾਰਾ ਮੁਕਤਾ, ਗੁਰ ਸਮਝ, ਗਿਆਨ, ਸਕਿੱਲ, ਨੌਲੇਜ, ਵਿਜ਼ਡਮ। ਗੁਰ, ਗੁਰੂ ਤੋਂ ਗੁਰ ਮਿਲਦਾ ਆ, ਗੁਰੂ ਤੋਂ ਗਿਆਨ ਮਿਲਦਾ, ਗੁਰੂ ਤੋਂ ਸਮਝ ਮਿਲਦੀ ਹੈ। ਉਸ ਸਮਝ ਵਿੱਚੋਂ ਉਹ ਅੰਮ੍ਰਿਤ, ਉਹ ਗੁਣ ਮਿਲਦਾ ਜਿਹਦੇ ਨਾਲ ਅਸੀਂ ਮਰਦੇ ਨਹੀਂ, ਜਿਹਦੇ ਨਾਲ ਅਸੀਂ ਵਿਕਾਰਾਂ ਤੋਂ ਬਚ ਜਾਂਦੇ ਹਾਂ। ਦੇਖੋ, ਇੱਥੇ ਸਦੀਆਂ ਤੋਂ ਲੋਕ ਜੋ ਅੰਮ੍ਰਿਤ ਲੱਭਦੇ ਫਿਰਦੇ ਨੇ, ਉਹ ਅੰਮ੍ਰਿਤ, ਅੰਮ੍ਰਿਤ ਕੀ ਹੈ? ਵਿਕਾਰਾਂ ਤੋਂ ਬਚਣ ਵਾਲਾ ਗੁਣ ਗਿਆਨ ਵਿੱਚੋਂ ਮਿਲਦਾ ਹੈ। ਗੁਰ, ਗੁਰੂ ਦੇ ਦਿੱਤੇ ਹੋਏ ਗਿਆਨ ਵਿੱਚੋਂ ਸਾਨੂੰ ਉਹ ਗੁਣ ਮਿਲਦਾ ਹੈ। That virtue, that quality comes to us in which we don't die in vices anymore. So the Amrit people have long sought is a virtue that protects from vices. And that virtue is found through divine knowledge, ਰੱਬੀ ਗਿਆਨ, ਗੁਰ, ਉਹਦੇ ਵਿੱਚੋਂ ਮਿਲਦਾ ਹੈ। ਜਦੋਂ ਫਿਰ ਵਿਕਾਰਾਂ ਤੋਂ ਛੁੱਟਾਂਗੇ, ਫਿਰ ਹੀ ਆਨੰਦ ਹੋਏਗਾ ਨਾ। anand sahib ਦੀ ਬਾਣੀ ਹੈ। ਤਾਂ ਵਿਕਾਰ ਸਾਨੂੰ ਆਨੰਦ ਨਾਲ ਜੀਣ ਨਹੀਂ ਦਿੰਦੇ, ਸਾਨੂੰ ਸੁਖੀ ਰਹਿਣ ਨਹੀਂ ਦਿੰਦੇ। ਲਾਲਚ ਸਾਨੂੰ ਸੁਖੀ ਨਹੀਂ ਬਹਿਣ ਦਿੰਦਾ, ਕਦੇ ਟਿਕਾਓ ਹੀ ਨਹੀਂ ਆਉਂਦਾ। We never sit in peace in greed, hate, envy, jealousy. ਇਹ ਈਰਖਾ, ਨਫ਼ਰਤ ਵਿੱਚ ਕਦੀ ਆਨੰਦ ਬਣ ਸਕਦਾ? ਨਹੀਂ ਬਣਦਾ। ਤਾਂ ਇਹਨਾਂ ਤੋਂ ਛੁਟਕਾਰਾ ਆਨੰਦ ਹੈ। ਇਹਨਾਂ ਤੋਂ ਛੁਟਕਾਰਾ ਉਹ ਗੁਣ ਹੈ ਜਿਹਨੂੰ ਅੰਮ੍ਰਿਤ ਕਿਹਾ ਹੈ, ਉਹ ਗੁਰੂ ਦੇ ਗਿਆਨ ਚੋਂ ਮਿਲਦਾ। ਅਗਲੀ ਪੰਕਤੀ ਦੇਖੋ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਹੁਣ ਅੰਮ੍ਰਿਤ ਸਾਨੂੰ ਪਤਾ ਆ, ਅੰਮ੍ਰਿਤ ਉਹ ਗੁਣ ਜਿਹੜਾ ਸਾਨੂੰ ਵਿਕਾਰਾਂ ਤੋਂ ਬਚਾਉਂਦਾ ਹੈ, ਜਿਨ੍ਹਾਂ ਕਰਕੇ ਅਸੀਂ ਵਿਕਾਰਾਂ ਤੋਂ ਛੁੱਟ ਜਾਂਦੇ, ਉਹ ਗੁਣ ਲੈ ਕੇ ਆਉਣਾ।
ਉਹ ਮਿਲਦਾ ਹੈ ਗਿਆਨ ਵਿੱਚੋਂ, ਸਮਝ ਵਿੱਚੋਂ, ਰੱਬੀ ਗਿਆਨ ਦੇ ਵਿੱਚੋਂ। ਸੋ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਉਸ ਗਿਆਨ ਦੀ ਕਿਰਪਾ ਦੇ ਨਾਲ ਉਹ ਗੁਣ ਮਿਲਦਾ ਹੈ। ਹੁਣ ਸਾਨੂੰ ਦੇਖੋ, ਨਾਰਮਲੀ ਜਿਹੜਾ ਲਫ਼ਜ਼ ਹੈ ਨਾ ਕਿਰਪਾ, ਉਹ ਸਾਡੇ ਦਿਮਾਗ ਵਿੱਚ ਇਦਾਂ ਦਾ ਪਾਤਾ ਗਿਆ ਹੈ। We have been fed, it it has been fed into our minds like ਕਿਰਪਾ or blessing is something when some person is going to you know shower, ਇੱਦਾਂ ਕਰਕੇ ਹੱਥ ਕਰਕੇ shower his blessings over us. ਕਿਰਪਾ ਇਹ ਨਹੀਂ ਹੈ। ਕਿਰਪਾ ਉਸ ਗਿਆਨ ਦੀ ਹੀ ਹੋਣੀ ਹੈ। ਸਾਡੇ ਪੇਰੈਂਟਸ ਸਾਡੇ ਤੇ ਕਿਰਪਾ ਕਰਦੇ ਨੇ, ਸਾਨੂੰ ਉਹ ਸਮਝ ਦਿੰਦੇ ਨੇ ਜਿਹਦੇ ਨਾਲ ਅਸੀਂ ਆਪਣੇ ਜੀਵਨ ਨੂੰ ਸੋਹਣਾ ਬਣਾ ਸਕੀਏ। ਇਹੀ ਕਿਰਪਾ ਹੁੰਦੀ ਹੈ। ਤੋ ਗੁਰ ਗਿਆਨ ਦੀ ਕਿਰਪਾ ਹੋਈ ਮੇਰੇ ਤੇ, ਜਿਹਦੇ ਨਾਲ ਮੇਰੇ ਚੋਂ ਗੁਣ ਆ ਗਿਆ, ਮੈਂ ਉਹਦੀ ਕਿਰਪਾ ਲੈ ਲਈ। ਗਿਆਨ ਤੇ ਉੱਥੇ ਹੀ ਹੈ, ਪਰਮਾਤਮਾ ਸਾਰਿਆਂ ਦੇ ਅੰਦਰ ਹੈ, ਹੁਕਮ ਸਦਾ ਵਰਤ ਰਿਹਾ ਆ, ਉਹ ਕਿਰਪਾ ਹਮੇਸ਼ਾ ਹੀ ਕਰ ਰਿਹਾ, ਆਲਵੇਜ਼ ਬਲੇਸਿੰਗ। ਐਮ ਆਈ ਮੈਂ ਰੈਡੀ ਹੋਇਆ? Am I ready to receive that blessing? ਕਿ ਮੈਂ ਲੈ ਰਿਹਾ ਹਾਂ? ਸੋ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਰਿਮੈਂਬਰ, ਸੱਚਾ, ਸੱਚ, ਸਤਨਾਮ। ਸੱਚਾ ਉਹ ਸੱਚ ਝੂਠ ਵਾਲਾ ਨਹੀਂ, ਜਿਹੜਾ ਸਦਾ ਹੈ, ਹਮੇਸ਼ਾ ਹੈ, ਪਰਮਾਤਮਾ। ਉਹਨੂੰ ਜਦੋਂ ਅਸੀਂ ਮਨ 'ਚ ਵਸਾਉਂਦੇ ਹਾਂ ਉਸ ਗਿਆਨ ਦੀ ਕਿਰਪਾ ਦੇ ਨਾਲ, ਉਸ ਸਮਝ ਦੇ ਨਾਲ, ਜਦੋਂ ਸਾਡਾ ਧਿਆਨ ਪਰਮਾਤਮਾ ਵੱਲ ਹੋ ਗਿਆ। ਪਰਮਾਤਮਾ ਵੱਲ ਧਿਆਨ ਹੋਣ ਦਾ ਮਤਲਬ ਇਹ ਨਹੀਂ ਕਿ ਕੋਈ ਬੰਦਾ ਚੌਵੀ ਘੰਟੇ ਰਾਮ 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 ਬੋਲਦਾ ਰਹਿੰਦਾ ਹੈ ਜਾਂ ਵਾਹਿਗੁਰੂ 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 ਬੋਲਦਾ ਰਹਿੰਦਾ ਹੈ। ਇਹ ਧਿਆਨ ਨਹੀਂ। ਰੱਬ ਵੱਲ ਧਿਆਨ ਜਦੋਂ ਸਮਝ ਹੈ ਕਿ ਇੱਕ ਓੰਕਾਰ, ਹੁਣ ਜਦੋਂ ਮੈਂ ਇੱਕ ਓੰਕਾਰ ਬੋਲਾਂ, ਪ੍ਰਮਾਤਮਾ ਹੀ ਆ ਨਾ। ਇੱਕ ਓੰਕਾਰ ਵੱਲ ਧਿਆਨ ਹੋਣ ਦਾ ਮਤਲਬ ਕਿ ਸਭੈ ਘਟ ਰਾਮ ਬੋਲੇ, ਸਾਰਿਆਂ ਚੋਂ ਹੈ। ਜਦੋਂ ਮੈਂ ਰਾਮ ਬੋਲਾਂ ਤਾਂ ਰੋਮ ਰੋਮ ਚ ਰਮਿਆ ਹੋਇਆ, ਓਮਨੀ ਪ੍ਰੈਜ਼ੈਂਟ, ਉਸ ਅਹਿਸਾਸ ਵਿੱਚ ਜੀਣਾ। ਫਿਰ ਨਾ ਕੋ ਦੁਸ਼ਮਣ ਦੋਖੀਆ, ਜਿਵੇਂ ਅਸੀਂ ਪਿੱਛੇ ਵੀ ਪਿਛਲੀ ਪੌੜੀ ਸੁਣਿਆ ਸੀ, ਉਦੋਂ ਫਿਰ ਉਹ ਵੈਰ ਵਿਰੋਧ ਮੁੱਕ ਗਏ, ਉਦੋਂ ਨਫ਼ਰਤ, ਈਰਖਾ, ਹੇਟ, ਐਨਵੀ, ਜੈਲਸੀ ਸਭ ਖਤਮ ਹੋ ਜਾਏਗੀ ਜਦੋਂ ਅਸੀਂ ਉਸ ਨੂੰ ਇੰਟਰਨਲਾਈਜ਼ ਕਰਾਂਗੇ। ਪਰਮਾਤਮਾ ਵੱਲ ਧਿਆਨ ਹੋਣ ਦਾ ਮਤਲਬ ਇਹ ਕਿ ਉਹ ਗੁਣ ਜਿਹੜੇ ਨੇ ਉਹ ਸਾਡੇ ਅੰਦਰ ਉਤਰਦੇ ਜਾਂਦੇ ਨੇ। ਫਿਰ ਹੁਣ ਸਾਨੂੰ ਜਿਵੇਂ ਗੁਰੂ ਨਾਨਕ ਸਾਹਿਬ ਕਹਿੰਦੇ ਨਾ, ਸਹਿਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਫਿਰ ਸਾਰੇ ਪਾਸੇ ਉਹੀ ਦਿਖਾਈ ਦਿੰਦਾ, ਉਹਦੀਆਂ ਹੀ ਅੱਖਾਂ ਨੇ, ਉਹਦੇ ਹੀ ਚਿਹਰੇ ਨੇ। ਅੰਤਰ ਗੁਰ ਆਰਾਧਨਾ, ਜਦੋਂ ਆਪਣੇ ਅੰਦਰ ਆਰਾਧ ਲਿਆ, ਆਪਣੇ ਅੰਦਰ ਦੇ ਵੱਲ ਧਿਆਨ ਕਰ ਲਿਆ, ਹੁਣ ਜਿਹਵਾ ਜਪ ਗੁਰ ਨਾਉ, ਹੁਣ ਸਾਡੀ ਜ਼ੁਬਾਨ ਤੇ ਵੀ ਉਹਦਾ ਹੀ ਨਾਉ, ਉਹਦਾ ਹੀ ਗਿਆਨ, ਉਹਦੇ ਹੀ ਗੁਣ, ਉਹਦੀ ਹੀ ਬੋਲੀ ਹੈ। ਨੇਤਰੀ ਸਤਿਗੁਰ ਪੇਖਣਾ, ਹੁਣ ਸਾਰੇ ਪਾਸੇ ਉਸ ਗਿਆਨ ਅਨੁਸਾਰ ਹੀ ਦੇਖ ਰਹੇ ਹਾਂ ਕਿ ਸਭ ਇੱਕ ਹੀ ਹੈ, ਕੋਈ ਵੱਖਰਾ ਹੈ ਹੀ ਨਹੀਂ। ਲਾਲਚ, ਤ੍ਰਿਸ਼ਨਾ ਉਹ ਸਭ ਮੁੱਕਦੀ ਜਾਂਦੀ, ਅੰਦਰ ਸੰਤੋਖ ਆਉਂਦਾ ਹੈ। ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਹੁਣ ਬੋਲ ਰਿਹਾ, ਅੱਖਾਂ ਨਾਲ ਦੇਖ ਰਿਹਾ, ਕੰਨਾਂ ਨਾਲ, ਉਹ ਸਭ ਕੁਝ ਉਸ ਗਿਆਨ ਦੇ ਡਿਸਪਲਿਨ ਦੇ ਵਿੱਚ, in the discipline of that wisdom, ਜਦੋਂ ਸਾਨੂੰ ਅਸੀਂ ਉਹਦੇ ਵੱਲ ਫੋਕਸ ਕੀਤਾ, ਉਸ ਓੰਕਾਰ ਵੱਲ, ਉਸ ਪ੍ਰਮਾਤਮਾ ਵੱਲ, ਸੱਚੇ ਵੱਲ, ਜਿਹੜਾ ਸਦਾ ਸਾਡੇ ਨਾਲ ਹੈ, ਆਦ ਸੱਚ ਜੁਗਾਦ ਸੱਚ, ਫਿਰ ਸਾਡੀ ਸਾਰੀ ਸੈਂਸਸ, ਸਾਡੀ ਸਾਰੀਆਂ ਇੰਦਰੀਆਂ, ਅਸੀਂ ਦੇਖ ਰਹੇ ਹਾਂ, ਬੋਲ ਰਹੇ ਹਾਂ, ਸੁਣ ਰਹੇ ਹਾਂ, ਉਸ ਉਸ ਮਰਿਆਦਾ ਵਿੱਚ ਆ ਜਾਂਦੇ ਹੈ। ਫਿਰ ਹੁਣ ਉਹ ਮਰਦੇ ਨਹੀਂ, ਵਿਕਾਰਾਂ 'ਚ ਮਰਦੇ ਨਹੀਂ। ਦੇਖੋ, ਇੱਥੇ ਰੱਬੀ ਗਿਆਨ ਦੀ ਕਿਰਪਾ ਹੈ ਜਿਸ ਨਾਲ ਮਨ ਵਿਕਾਰਾਂ ਵੱਲੋਂ ਹਟਾਉਣ ਵਾਲਾ ਅੰਮ੍ਰਿਤ, ਉਹ ਗੁਣ ਜਿਹੜਾ ਵਿਕਾਰਾਂ ਵੱਲੋਂ ਹਟਾਉਂਦਾ ਹੈ, ਲੈ ਕੇ ਸਦਾ ਸੰਗ ਰਹਿਣ ਵਾਲੇ ਪਰਮਾਤਮਾ ਨਾਲ ਜੁੜਦਾ ਹੈ। ਸੱਚ ਜਾਂ ਸਤਨਾਮ ਤੋਂ ਭਾਵ ਹੈ ਜਿਹੜਾ ਸਦਾ ਨਾਲ ਹੈ। ਉਸ ਪਰਮਾਤਮਾ ਵੱਲ ਅਸੀਂ ਉਦੋਂ ਜੁੜਦੇ ਹਾਂ ਜਦੋਂ ਅਸੀਂ ਗੁਰੂ ਦੀ ਕਿਰਪਾ, ਗੁਰੂ ਦਾ ਗਿਆਨ, ਉਸ ਸੱਚੇ ਗਿਆਨ ਦੀ ਕਿਰਪਾ, ਉਹਦੀ ਗਾਈਡੈਂਸ ਲੈਂਦੇ ਹਾਂ, ਉਹਦੀ ਜੋ ਉਹ ਰਾਹ ਦੱਸ ਰਿਹਾ ਉਹ ਤੇ ਚੱਲਦੇ ਹਾਂ ਤੇ ਉਹ ਅੰਮ੍ਰਿਤ ਵਾਲਾ ਗੁਣ ਲੈ ਆਉਂਦੇ ਹਾਂ, ਨਾ ਮਰਨ ਵਾਲਾ ਗੁਣ। ਫਿਰ ਸਾਡਾ ਧਿਆਨ ਉਹਦੇ ਨਾਲ ਜੁੜਦਾ, ਫਿਰ ਅਸੀਂ ਆਨੰਦ ਵਿੱਚ ਜਿਉਣਾ ਸ਼ੁਰੂ ਕਰਦੇ, ਮੁਕਤ ਹੁੰਨੇ ਵਿਚਾਰਾਂ ਤੋਂ। See here, it's by the grace of the divine wisdom that the mind, turning away from vices, attains Amrit. ਵਿਕਾਰਾਂ ਤੋਂ ਹਟਦਾ ਆ, ਇਹੀ ਉਹ ਅੰਮ੍ਰਿਤ ਹੈ, ਇਹ ਉਹ ਗੁਣ ਲੈਂਦਾ ਹੈ, the virtue, and connects with the ever present divine. Satnam, ਸੱਚੇ ਪ੍ਰਮਾਤਮਾ ਨਾਲ ਜੁੜਦਾ ਹੈ, ਉਹਦੇ ਵੱਲ ਧਿਆਨ ਹੁੰਦਾ ਹੈ। ਕਿਰਪਾ, ਜਦੋਂ ਕੋਈ ਚੀਜ਼, ਦੇਖੋ, ਕਿਸੇ ਨੇ ਰਾਹ ਦੱਸਿਆ, ਕਿਸੇ ਨੇ ਤੁਹਾਨੂੰ ਕੋਈ ਗੱਲ ਸਮਝਾਈ, ਤੁਸੀਂ ਉਸ ਨੂੰ ਆਪਣੀ ਲਾਈਫ 'ਚ ਲਾਗੂ ਕੀਤਾ, ਇੰਪਲੀਮੈਂਟ ਕੀਤਾ। Someone told you something, knowledge, wisdom provide ਕੀਤਾ ਕਿਸੇ ਨੇ, ਕੋਈ ਸਕਿੱਲ ਦੱਸੀ, when you implemented, ਜਦੋਂ ਤੁਸੀਂ ਅਮਲ ਵਿੱਚ ਲੈ ਕੇ ਆਏ, ਤੁਹਾਨੂੰ ਕੋਈ ਸਫਲਤਾ ਮਿਲੀ। ਹੁਣ ਭਾਵੇਂ ਉਸ ਬੰਦੇ ਨੇ ਆਪ ਤੁਹਾਡਾ ਹੱਥ ਫੜ ਕੇ ਨਹੀਂ ਕੁਝ ਕਰਾਇਆ, ਲਾਗੇ ਖੜੇ ਹੋ ਕੇ ਨਹੀਂ ਕਰਾਇਆ, ਉਹਨੇ ਸਿਰਫ ਸਮਝ ਦਿੱਤੀ ਸੀ, ਉਹਨੇ ਕੁਝ ਗਿਆਨ ਦਿੱਤਾ ਸੀ ਤੇ ਤੁਸੀਂ ਉੱਤੇ ਵਰਕ ਕੀਤਾ ਤੇ ਤੁਹਾਨੂੰ ਸਕਸੈਸ, ਸਫਲਤਾ ਮਿਲ ਗਈ। ਤੁਸੀਂ ਜਦੋਂ ਅਸੀਂ ਫਿਰ ਉਸ ਵੇਲੇ thanks ਕਰਦੇ ਹਾਂ, ਧੰਨਵਾਦ ਕਰਦੇ ਹਾਂ, ਅਸੀਂ ਕਹਿੰਦੇ ਭਾਈ ਤੇਰੀ ਕਿਰਪਾ ਨਾਲ ਹੀ ਹੋਇਆ ਹੈ। ਤਾਂ ਇਹ ਗਿਆਨ ਦੀ ਕਿਰਪਾ ਹੈ ਜਿਹਦੇ ਨਾਲ ਅਸੀਂ ਵਿਕਾਰਾਂ ਤੋਂ ਛੁੱਟਦੇ ਹਾਂ। ਉਸ ਗਿਆਨ ਕਰਕੇ ਹੀ ਛੁੱਟਿਆ ਜਾਂਦਾ ਹੈ। ਫਿਰ ਉਸ ਸੱਚੇ ਵੱਲ ਮਨ ਜਿਹੜਾ ਹੈ ਉਹ ਲੱਗਦਾ, ਉਹ ਮਨ 'ਚ ਵਸ ਜਾਂਦਾ ਹੈ। ਅਗਲੀ ਪੰਕਤੀ ਦੇਖੋ, ਜੀ ਜੰਤ ਸਭ ਤੁਧ ਉਪਾਏ ਇੱਕ ਵੇਖ ਪਰਸਣ ਆਇਆ। ਐਸਾ ਮਨ ਜਿਹੜਾ ਮਨ ਉਸ ਪਰਮਾਤਮਾ ਵੱਲ ਲੱਗ ਗਿਆ, ਜਿਹਦੇ ਅੰਦਰ ਅੰਮ੍ਰਿਤ ਆ ਗਿਆ। ਅੰਮ੍ਰਿਤ ਉਹ ਵਰਚੂ, ਉਹ ਗੁਣ ਜਿਹਦੇ ਨਾਲ ਹੁਣ ਵਿਕਾਰਾਂ ਤੋਂ ਖਹਿੜਾ ਛੁੱਟ ਗਿਆ, ਵਿਕਾਰਾਂ ਵਾਲੇ ਪਾਸੇ ਨਹੀਂ ਜਾਂਦਾ, ਉਧਰ ਨਹੀਂ ਮਰ ਰਿਹਾ। ਸੋ ਐਸਾ ਮਨ ਜਿਹੜਾ ਹੈ ਉਹ ਸਾਰੇ ਜੀ ਜੰਤਾਂ ਵਿੱਚ, ਸਾਰਿਆਂ ਵਿੱਚ, ਆਲੇ ਦੁਆਲੇ ਵਿੱਚ ਇੱਕ ਨੂੰ ਵੇਖਦਾ ਹੈ। ਜੀ ਜੰਤ ਸਭ ਤੁਧ ਉਪਾਏ। ਹੁਣ ਉਹਨੂੰ ਕੋਈ ਦੁਸ਼ਮਣ ਨਹੀਂ ਦਿਖਾਈ ਦੇ ਰਿਹਾ। ਨਾ ਕੋ ਬੈਰੀ ਨਹੀਂ ਬਿਗਾਨਾ, ਬਿਸਰ ਗਈ ਸਭ ਤਾਤ ਪਰਾਈ ਜਬ ਤੇ ਸਾਧ ਸੰਗਤ, ਗੁਰੂ ਦੀ ਸੰਗਤ, ਗਿਆਨ ਦੀ ਸੰਗਤ, ਉਸ ਸਮਝ ਦਾ ਸੰਗ ਕਰ ਲਿਆ।
ਉਸ ਦੇ ਨਾਲ ਸੱਚਾ ਦਿਖਾਈ ਦੇਣ ਲੱਗਿਆ। ਉਹ ਸੱਚਾ ਸਤਨਾਮ ਕਿੱਥੇ ਦਿਖਾਈ ਦੇ ਰਿਹਾ? ਜੀ ਜੰਤ ਸਭ ਤੁਧ ਉਪਾਏ, ਕਿ ਇਹ ਸਭ ਤਾਂ ਤੇਰੇ ਹੀ ਪੈਦਾ ਕੀਤੇ ਹੋਏ, ਤੇਰਾ ਹੀ ਰੂਪ ਹੈ ਸਾਰੇ ਪਾਸੇ। ਤੇ ਉਸੇ ਇੱਕ ਦੀ ਸੇਵਾ ਧਿਆਨ ਕਰਦਾ ਹੈ ਉਹ ਮਨ ਜਿਹੜਾ ਫਿਰ ਇੱਕ ਵੇਖ ਪਰਸਣ ਆਇਆ, ਉਹ ਇੱਕ ਹੀ ਵੇਖਦਾ, ਸਾਰਿਆਂ ਵਿੱਚ ਇੱਕ ਓੰਕਾਰ ਨੂੰ ਹੀ ਦੇਖਦਾ, ਉਹਨਾਂ ਨੂੰ ਹੀ ਪਰਸਦਾ, ਸੇਵਾ ਕਰਦਾ ਹੈ। ਸੇਵਾ ਕਰਨ ਦਾ ਮਤਲਬ ਕਿ ਹਰ ਕਿਸੇ ਦੇ ਪੈਰੀ ਘੁੱਟਣ ਲੱਗ ਜਾਂਦਾ, ਉਹਦੇ ਪੈਰੀ ਪੈਣ ਲੱਗ ਜਾਂਦਾ। ਸੇਵਾ ਕਿਸੇ ਨਾਲ ਅਸੀਂ ਕਿਸ ਤਰ੍ਹਾਂ ਦਾ ਵਰਤਾਵ ਕਰ ਰਹੇ ਹਾਂ, ਇੱਜ਼ਤ ਦੇਣਾ, ਪਿਆਰ ਦੇਣਾ, ਉਹ ਸੇਵਾ ਹੈ। ਸਾਰਿਆਂ 'ਚ ਇੱਕ ਨੂੰ ਜਾਣਨਾ, ਬਰਾਬਰ ਜਾਣਨਾ, ਕਿਸੇ ਦਾ ਬੁਰਾ ਨਾ ਸੋਚਣਾ, ਕਿਸੇ ਦਾ ਬੁਰਾ ਨਾ ਕਰਨਾ, ਇਹੀ ਤਾਂ ਸੇਵਾ ਆ। Service of humanity is service of God. ਅਸੀਂ ਸਾਨੂੰ ਲੱਗਦਾ ਕਿ ਖਰੇ ਕਿਸੇ ਖਾਸ ਬੰਦੇ ਦੀ ਕੋਈ ਫਰੂਟ ਨਾਲ ਸੇਵਾ ਕਰਾਂਗੇ, ਕੋਈ ਚੀਜ਼ ਦੇ ਕੇ ਸੇਵਾ ਕਰਾਂਗੇ, ਜਾਂ ਗੁਰਦੁਆਰੇ ਜਾ ਕੇ ਰੱਬ ਨੂੰ ਕੁਝ, ਜਾਂ ਮੰਦਿਰ ਵਿੱਚ ਜਾ ਕੇ ਰੱਬ ਦੀ ਕੋਈ ਵੱਖਰੀ ਸੇਵਾ ਹੋਣੀ ਹੈ। ਇਹ ਜਿੰਨੇ ਵੀ ਜੀ ਜੰਤ ਨੇ, ਇਸ ਇਸ ਇੱਕ ਤੁਕ ਵਿੱਚ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸਾਨੂੰ ਸਮਝਾ ਰਹੇ ਨੇ, everyone around you, when you see that God, that creator, that Lord in all, then you are really serving that creator. ਫਿਰ ਤੁਸੀਂ ਸੇਵਾ ਕਰ ਰਹੇ ਹੋ ਉਸ ਪਰਮਾਤਮਾ ਦੀ, ਜਦੋਂ ਤੁਸੀਂ ਸਾਰਿਆਂ 'ਚ ਇੱਕ ਨੂੰ ਵੇਖਦੇ ਹੋ। ਇੱਕ ਵੇਖ ਪਰਸਣ ਆਇਆ। ਸੋ ਐਸਾ ਮਨ ਸਾਰੇ ਜੀਵ ਜੰਤੂਆਂ ਦੇ ਵਿੱਚ ਇੱਕ ਨੂੰ ਦੇਖਦਾ ਹੈ ਤੇ ਉਸੇ ਇੱਕ ਦੀ ਹੀ ਸੇਵਾ, ਉਹਦੇ ਵੱਲ ਧਿਆਨ ਉਹਦਾ ਹੋ ਜਾਂਦਾ, ਤਾਂ ਆਪਣੇ ਆਪ ਹੀ ਹੋ ਜਾਣਾ ਨਾ। ਮੇਰਾ ਜੀ ਧਿਆਨ ਖਿੰਡ ਜਾਂਦਾ, ਮੈਂ ਉਹਨੂੰ ਦੇਖ ਲਿਆ, ਮੇਰਾ ਮਨ ਇਦਾਂ ਹੋ ਗਿਆ। ਜੇ ਸਾਰਿਆਂ 'ਚ ਇੱਕ ਨੂੰ ਦੇਖਾਂਗੇ ਤੇ ਫਿਰ ਕਿਤੇ ਵੱਖਰਾ ਜਾ ਕੇ ਧਿਆਨ ਲਾਉਣ ਦੀ ਤੇ ਲੋੜ ਹੀ ਨਹੀਂ ਰਹਿ ਗਈ ਕਿ ਮੈਨੂੰ ਕਿਤੇ ਘੰਟਿਆਂ ਬੱਧੀ ਅੱਖਾਂ ਬੰਦ ਕਰਕੇ ਰੱਬ ਨਾਲ ਧਿਆਨ ਲਾਣਾ, ਕਿਉਂਕਿ ਮੈਂ ਦੇਖਣਾ ਹੈ ਕਿ ਕਿਹੋ ਜਿਹਾ। ਜਦੋਂ ਸਾਰਿਆਂ 'ਚ ਹੀ ਇੱਕ ਦਿਖਾਈ ਦੇ ਰਿਹਾ ਤੇ ਫਿਰ ਹਰ ਵੇਲੇ ਧਿਆਨ ਹੋ ਗਿਆ, ਹਰ ਵੇਲੇ ਪ੍ਰਮਾਤਮਾ ਦਿਖਾਈ ਦੇ ਰਿਹਾ, isn't it? So such a mind sees the one in all beings and serves or meditates upon that one. ਹੁਣ ਕਈ ਵਾਰੀ ਅਸੀਂ ਕਹਿੰਦੇ ਨਾ ਕਿ ਮੈਡੀਟੇਸ਼ਨ, ਸਿਮਰਨ, ਧਿਆਨ ਕਿਵੇਂ ਕਰੀਏ? ਇੰਜ ਕਰੀਏ। ਸਾਰਿਆਂ 'ਚ ਜਦੋਂ ਇੱਕ ਨੂੰ ਦੇਖ ਲਿਆ, ਕੋਈ ਨਫ਼ਰਤ ਨਹੀਂ, ਕੋਈ ਈਰਖਾ ਨਹੀਂ, ਕੋਈ ਆਪਣਾ ਨਹੀਂ, ਕੋਈ ਬੇਗਾਨਾ ਨਹੀਂ, ਕੋਈ ਦੁਸ਼ਮਣ ਨਹੀਂ, ਕੋਈ ਮਿੱਤਰ ਨਹੀਂ। ਹੁਣ ਜਦੋਂ ਸਾਰਿਆਂ 'ਚ ਹੀ ਇੱਕ ਹੈ, ਫਿਰ ਸਾਰਿਆਂ 'ਚ ਇੱਕ ਪ੍ਰਮਾਤਮਾ ਹੀ ਦੇਖ ਰਹੇ, ਫਿਰ ਲਗਾਤਾਰ ਸਿਮਰਨ ਨਹੀਂ ਹੋ ਗਿਆ, ਲਗਾਤਾਰ ਮੈਡੀਟੇਸ਼ਨ, ਧਿਆਨ ਨਹੀਂ ਹੋ ਗਿਆ। ਇਹੀ ਤੇ ਪੂਜਾ ਹੈ, ਇਹੀ ਤੇ ਉਹਦੀ ਸੇਵਾ ਆ। ਉਹਦੇ ਬਾਰੇ ਗੁਰੂ ਅਮਰਦਾਸ ਸਾਹਿਬ ਨੇ ਇੱਥੇ ਦੱਸਿਆ। ਅਗਲੀ ਪੰਕਤੀ ਦੇਖੋ, ਲਬ ਲੋਭ ਅਹੰਕਾਰ ਚੂਕਾ ਸਤਿਗੁਰੂ ਭਲਾ ਪਾਇਆ। ਦੇਖੋ ਕਿੰਨੇ ਸੋਹਣੇ ਲਫ਼ਜ਼ ਨੇ ਗੁਰੂ ਅਮਰਦਾਸ ਸਾਹਿਬ ਦੇ, ਇੱਕ ਇੱਕ ਚੀਜ਼ ਇਦਾਂ ਜਿੱਦਾਂ ਮੋਤੀ ਪਰੋਏ ਹੁੰਦੇ ਨੇ ਹਾਰ ਦੇ ਵਿੱਚ, ਕਿ ਜਦੋਂ ਗੁਰੂ ਦਾ ਗਿਆਨ ਲਿਆ, ਅੰਦਰ ਅੰਮ੍ਰਿਤ ਵਾਲਾ ਉਹ ਗੁਣ ਆਇਆ ਕਿ ਅਸੀਂ ਵਿਕਾਰਾਂ ਤੋਂ ਛੁੱਟੇ। ਫਿਰ ਸਾਰਿਆਂ 'ਚ ਇੱਕ ਨੂੰ ਦੇਖਣ ਲੱਗ ਗਏ। ਜਦੋਂ ਸਾਰਿਆਂ 'ਚ ਇੱਕ ਨੂੰ ਦੇਖਿਆ ਤੇ ਫਿਰ ਕੀ ਹੋਇਆ? ਆ ਜਿਹੜੇ ਵਿਕਾਰ ਨੇ, ਲਬ, ਲਾਲਚ, ਲੋਭ, ਲਾਲਚ, ਅਹੰਕਾਰ, ਮੈਂ, ਮੇਰੀ, ਮੈਂ ਵੱਡਾ, ਤੂੰ ਛੋਟਾ, ਜਾਂ ਕਿਸੇ ਵੀ ਤਰ੍ਹਾਂ ਦੀ ਹਉਮੈ ਜਿਹੜੀ ਹੈ, ਇਹ ਸਭ ਖਤਮ ਹੁੰਦੀ ਜਾਂਦੀ ਹੈ। ਜਦੋਂ ਸਾਰਿਆਂ 'ਚ ਹੀ ਇੱਕ ਹੈ, ਫਿਰ ਵੱਡਾ ਕੀ ਤੇ ਛੋਟਾ ਕੀ, ਅਮੀਰ ਕੀ ਤੇ ਗਰੀਬ ਕੀ, ਚਿੱਟਾ ਕੀ ਤੇ ਕਾਲਾ ਕੀ ਤੇ ਗੁਲਾਬੀ ਕੀ ਤੇ ਲਾਲ ਕੀ, ਸਾਰਿਆਂ ਵਿੱਚ ਇੱਕ ਨੂੰ ਦੇਖ ਲਿਆ।
ਜਦੋਂ ਤੱਕ ਇਹ ਨਹੀਂ ਸੀ ਦੇਖ ਰਹੇ, ਉਦੋਂ ਤੱਕ ਮਨ ਟਿਕਿਆ ਨਹੀਂ ਸੀ। ਗੁਰੂ ਅਰਜਨ ਸਾਹਿਬ, ਦਾ ਫਿਫਥ ਨਾਨਕ, ਸੁਖਮਨੀ ਸਾਹਿਬ ਚ ਭਲਾ ਕੀ ਕਹਿੰਦੇ ਨੇ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ? ਉਹ ਫਰਮਾਨ ਕਰਦੇ ਨੇ ਕਿ ਜਬ ਧਾਰੈ ਕੋ ਬੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ। ਜਦੋਂ ਤੱਕ ਕੋਈ ਦੁਸ਼ਮਣ ਹੈ, ਕੋਈ ਦੋਸਤ ਹੈ, ਇੱਕ ਨਹੀਂ ਨਾ ਦੇਖਿਆ ਸਾਰਿਆਂ 'ਚ, ਉਦੋਂ ਤੱਕ ਮਨ ਟਿਕੇਗਾ ਨਹੀਂ, ਆਨੰਦ ਨਹੀਂ ਆਏਗਾ। ਜਦੋਂ ਹੁਣ ਇੱਕ ਵੇਖ ਪਰਸਨ ਆਇਆ, ਜੀ ਜੰਤ ਸਭ ਤੁਧ ਉਪਾਏ, ਪ੍ਰਮਾਤਮਾ ਇਹ ਸਭ ਤੇਰੇ ਉਪਾਏ ਤੇ ਸਾਰਿਆਂ 'ਚ ਤੂੰ ਵਸਿਆ ਹੋਇਆ, ਮੈਂ ਸਾਰਿਆਂ 'ਚ ਤੈਨੂੰ ਦੇਖਾਂ ਤੇ ਫਿਰ ਤੇਰੀ ਸੇਵਾ ਹੋ ਗਈ। ਤੇ ਜਦੋਂ ਸਾਰਿਆਂ 'ਚ ਉਸ ਨੂੰ ਦੇਖ ਲਿਆ, ਹੁਣ ਲਾਲਚ, ਅਹੰਕਾਰ, ਇਹ ਇਹ ਸਾਰੇ ਜਿਹੜੇ ਵਿਕਾਰ ਨੇ, ਇਹਨਾਂ ਤੋਂ ਖਹਿੜਾ ਛੁੱਟ ਜਾਂਦਾ ਹੈ, ਕਿਉਂਕਿ ਹੁਣ ਸਤਿਗੁਰੂ ਭਲਾ ਭਾਇਆ, ਉਹ ਚੰਗਾ ਲੱਗਣ ਲੱਗ ਗਿਆ। ਉਹ ਸੱਚਾ ਗੁਰੂ, ਉਹ ਸੱਚਾ ਗਿਆਨ, ਉਹ ਸੱਚੀ ਸਮਝ ਜਿਹਦੇ ਨਾਲ ਅੰਦਰ ਅੰਮ੍ਰਿਤ ਆ ਟਿਕਿਆ ਆ, ਜਿਹੜਾ ਇਹਨਾਂ ਵਿਕਾਰਾਂ ਤੋਂ ਛੁਡਾ ਰਿਹਾ ਆ, ਉਹ ਗੁਣ ਹੁਣ ਉਹਦੇ ਨਾਲ ਪਿਆਰ ਪੈ ਗਿਆ ਆ। ਦੇਖੋ, ਉਸ ਅੰਦਰੋਂ, ਉਸ ਮਨ ਅੰਦਰੋਂ ਲਾਲਚ, ਅਹੰਕਾਰ ਵਰਗੇ ਔਗਣ ਮੁੱਕਦੇ ਨੇ, ਕਿਉਂਕਿ ਉਸ ਦਾ ਪਿਆਰ ਸਦਾ ਨਾਲ ਰਹਿਣ ਵਾਲੇ ਸਤਿਗੁਰੂ, ਸਤ ਸਦਾ ਨਾਲ ਰਹਿਣ ਵਾਲਾ, ਸਦਾ ਨਾਲ ਨਿਭਣ ਵਾਲਾ ਗੁਰੂ, ਜਿਹੜਾ ਗਿਆਨ ਦੇ ਰਿਹਾ, ਜਿਹੜਾ ਸਮਝ ਦੇ ਰਿਹਾ, ਜਿਹੜਾ ਹਮੇਸ਼ਾ ਸਾਡੇ ਨਾਲ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲ। ਉਸ ਸਦਾ ਨਾਲ ਰਹਿਣ ਵਾਲੇ ਗੁਰੂ ਨਾਲ, ਉਹਦੇ ਗਿਆਨ ਨਾਲ, ਉਹਦੀ ਦਿੱਤੀ ਸਮਝ ਦੇ ਨਾਲ ਪਿਆਰ ਪੈ ਗਿਆ। ਸਦਾ ਨਾਲ ਰਹਿਣ ਵਾਲੇ ਰੱਬੀ ਗਿਆਨ ਸਮਝ ਨਾਲ ਪਿਆਰ ਪੈ ਗਿਆ ਹੈ। ਇਸ ਕਰਕੇ ਹੁਣ ਸਾਰੇ ਵਿਕਾਰ ਉਸਦੇ ਟੁੱਟਦੇ ਜਾਂਦੇ ਨੇ, ਉਹਦੇ ਅੰਦਰ ਅੰਮ੍ਰਿਤ ਆਪਣੇ ਆਪ ਹੀ ਬਣੀ ਜਾ ਰਿਹਾ, ਉਹਨੂੰ ਕਿਤੇ ਲੱਭਣ ਜਾਣ ਦੀ ਲੋੜ ਨਹੀਂ, ਉਹਨੂੰ ਹੁਣ ਕੋਈ ਵੱਖਰਾ ਅੰਮ੍ਰਿਤ ਬਣਾਉਣ ਦੀ ਕਿਤੇ ਲੋੜ ਨਹੀਂ, ਕਿਸੇ ਪਰਬਤ ਤੇ ਜਾ ਕੇ, ਕਿਸੇ ਦੂਸਰੇ ਅਸਮਾਨ ਤੇ, ਸਤਵੇਂ ਅਸਮਾਨ ਤੇ ਜਾ ਕੇ ਉਹਨੂੰ ਕਿਸੇ ਅੰਮ੍ਰਿਤ ਦੀ ਖੋਜ ਕਰਨ ਦੀ ਲੋੜ ਨਹੀਂ। ਤੋ ਜਿਹੜੇ ਲੱਭ ਰਹੇ ਸੀ ਸਦੀਆਂ ਤੋਂ, sur nar mun jan amrit khojde, ਉਹ ਹੁਣ ਅੰਮ੍ਰਿਤ ਗੁਰ ਤੇ ਪਾਇਆ, ਉਹ ਸਤਿਗੁਰੂ ਭਲਾ ਪਾਇਆ, ਉਸ ਸੱਚੇ ਗਿਆਨ ਨਾਲ ਪਿਆਰ ਪੈ ਗਿਆ ਜਿਹੜਾ ਸਦਾ ਨਾਲ ਸੀ, ਸਦਾ ਨਾਲ ਨਿਭਣ ਵਾਲਾ। ਉਹ ਪ੍ਰਮਾਤਮਾ ਦਾ ਹੁਕਮ, ਉਹਦਾ ਗਿਆਨ, ਉਹਦੀ ਦਿੱਤੀ ਸਮਝ ਨਾਲ ਪ੍ਰੇਮ ਪੈ ਗਿਆ, ਫਿਰ ਅੰਦਰ ਅੰਮ੍ਰਿਤ ਬਣਦਾ। From such a mind, flaws like greed and ego vanish because its love becomes attached to divine wisdom and understanding that always abides. So we get rid of all those vices, all that greed, all that ego. And in the last line, ਅਖੀਰਲੀ ਪੰਕਤੀ ਵਿੱਚ ਗੁਰੂ ਅਮਰਦਾਸ ਸਾਹਿਬ ਫਰਮਾਨ ਕਰਦੇ, ਕਹੈ ਨਾਨਕ ਜਿਸਨੂੰ ਆਪ ਤੁਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਸੋ ਇਹ ਉਸ ਸੱਚੇ ਗਿਆਨ ਸਮਝ ਦੀ ਮਿਹਰਬਾਨੀ ਹੈ। ਤੁਠਾ, ਤਰੁੱਠ ਜਾਣਾ, ਮਿਹਰ ਕਰਨਾ, ਉਹਦੀ ਕਿਰਪਾ ਹੀ ਹੈ, ਉਸ ਸੱਚੇ ਗਿਆਨ ਦੀ ਕਿਰਪਾ ਹੀ ਹੈ ਜਿਸ ਨੂੰ ਆਪ ਤੁਠਾ।
ਜਿਸ ਜਿਸ ਨੂੰ ਵੀ ਇਹ ਪ੍ਰਾਪਤੀ ਹੋ ਰਹੀ ਹੈ, ਇਹ ਅੰਮ੍ਰਿਤ ਮਿਲ ਰਿਹਾ, ਵਿਕਾਰਾਂ ਤੋਂ ਛੁਟਕਾਰਾ ਮਿਲ ਰਿਹਾ। Anyone who is getting rid of those vices which were creating that you know that distance due to which we were suffering within. ਸੋ ਜਿਨ੍ਹਾਂ ਨੂੰ ਵੀ ਉਹਨਾਂ ਵਿਕਾਰਾਂ ਤੋਂ ਛੁਟਕਾਰਾ ਮਿਲ ਰਿਹਾ ਹੈ, ਉਹ ਮਿਹਰਬਾਨੀ ਉਸ ਗਿਆਨ ਦੀ ਹੀ ਹੈ, ਉਸ ਸੱਚੇ ਗੁਰੂ ਦੀ ਹੀ ਹੈ ਕਿ ਉਸ ਮਨ ਨੂੰ ਅੰਮ੍ਰਿਤ ਪ੍ਰਾਪਤ ਹੋ ਗਿਆ ਹੈ। ਤਾਂ ਜਦੋਂ ਵਿਕਾਰਾਂ ਤੋਂ ਛੁਟਕਾਰਾ ਹੋ ਰਿਹਾ ਤੇ ਇਸ ਨੂੰ ਜਾਣੋ ਕਿ ਇਹ ਉਹਦੀ ਕਿਰਪਾ ਹੀ ਹੈ, ਉਸ ਗਿਆਨ ਦੀ, ਉਸ ਸਤਿਗੁਰੂ ਦੀ। ਉਸ ਤੋਂ ਬਿਨਾਂ ਨਹੀਂ ਪੋਸੀਬਲ। ਸਾਡੀ ਆਪਣੀ ਸਿਆਣਪ, ਆਪਣੀਆਂ ਚਲਾਕੀਆਂ ਸਾਨੂੰ ਵਿਕਾਰਾਂ 'ਚ ਪਾਉਂਦੀਆਂ ਨੇ, ਅਸੀਂ ਹੋਰ ਫਸਦੇ ਜਾਂਦੇ ਹਾਂ, ਅੰਦਰ ਹੋਰ ਬੇਚੈਨੀ, ਹੋਰ ਦੁੱਖ ਆਉਂਦੇ ਜਾਂਦੇ, ਪਰੇਸ਼ਾਨੀਆਂ ਆਉਂਦੀਆਂ ਜਾਂਦੀਆਂ। So it's by the grace of this true knowledge and understanding that the mind attains Amrit, not by our own cleverness, not by our own worldly wise thoughts, because our own worldly wise, clever intellect, it always creates more and more problem, and it it you know guides us towards the trap of vices, not from away from those vices. So that Amrit, the virtue which helps us get rid of those vices, it comes from divine wisdom. ਉਹ ਗੁਰੂ ਦੇ ਗਿਆਨ ਤੋਂ ਮਿਲਦਾ ਹੈ ਉਹ ਅੰਮ੍ਰਿਤ। ਆਪਣੀ ਅਕਲ ਨਾਲ, ਆਪਣੀਆਂ ਚਲਾਕੀਆਂ ਦੇ ਨਾਲ, ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਤੋ ਉਹ ਅੰਮ੍ਰਿਤ ਜਿਹਨੂੰ ਸਦੀਆਂ ਤੋਂ ਲੋਕ ਲੱਭਦੇ ਫਿਰਦੇ ਨੇ, ਉਹ ਵਰਚੂ, ਉਹ ਗੁਣ ਜਿਹਦੇ ਨਾਲ ਅਸੀਂ ਮਰਦੇ ਨਹੀਂ, ਜਿਹਦੇ ਨਾਲ ਅਸੀਂ ਵਿਕਾਰਾਂ 'ਚ ਨਹੀਂ ਮਰਦੇ, ਉਹ ਗੁਰੂ ਦੇ ਗਿਆਨ ਚੋਂ ਮਿਲਦਾ। ਜਦੋਂ ਵਿਕਾਰਾਂ ਤੋਂ ਛੁੱਟਦੇ ਹਾਂ ਤੇ ਫਿਰ ਅੰਦਰ ਆਨੰਦ ਬਣ ਜਾਂਦਾ। ਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਬਾਣੀ ਦੀ ਵਿਚਾਰ ਦੇ ਨਾਲ ਜੁੜਦੇ ਰਹੀਏ ਜੀ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।